ਤੁਰਦੇ ਨਹੀਂ, ਰੁੜਦੇ ਆ। ਆਹ ਹਾਲ ਹੋਇਆ ਵੀ ਮਰ ਜੋ, ਮਾੜਾ ਮੋਟਾ ਕੁਝ ਖਾਂਦੇ ਹੋ। ਜਿਹੜੇ ਬੰਦੇ ਨੂੰ ਸਰੀਰ ਦਾ ਨਹੀਂ ਪਤਾ ਲੱਗਦਾ, ਰੱਬ ਨੂੰ ਕਿੱਥੇ ਫੀਲ ਕਰ ਲਊ? ਜਿਹਨੂੰ ਢਿੱਡ ਨਹੀਂ ਫੀਲ ਹੁੰਦਾ ਯਾਰ ਆਪਣਾ। ਸੋਚ ਕੇ ਵੇਖੋ, ਸਮਝ ਕੇ ਵੇਖਿਓ। ਤੁਸੀਂ ਕਹੋਗੇ ਵੀ ਢਿੱਡ ਦਾ ਤੇ ਰੱਬ ਦਾ ਕੀ ਸੰਬੰਧ ਹੈ? ਬਿਲਕੁਲ ਸੰਬੰਧ ਹੈ ਜੀ। ਤੁਸੀਂ ਕਹੋਗੇ ਵੀ ਇਹ ਗੱਲ ਨਾਲ ਜੁੜਦੀ ਹੈ ਕਿਤੇ? 100% ਜੁੜਦੀ ਹੈ। ਕਿਉਂ ਨਹੀਂ ਜੁੜਦੀ? ਪਰਮਾਤਮਾ ਨੂੰ ਫੀਲ ਕਰਨ ਵਾਲਾ ਬਹੁਤ ਅਵੇਅਰ ਚਾਹੀਦਾ ਹੈ, ਜਾਗਿਆ ਹੋਇਆ। ਸੁੱਤੀ ਸੁਰਤ ਵਾਲਾ ਬੰਦਾ ਰੱਬ ਨੂੰ ਵੇਖ ਲਏਗਾ? ਸੁੱਤੀ ਸੁਰਤ ਵਾਲਾ ਬੰਦਾ ਪਰਮਾਤਮਾ ਨੂੰ ਮਹਿਸੂਸ ਕਰ ਲਏਗਾ? ਉਹ ਜਿਹੜਾ ਬਹੁਤ ਸੂਖਸ਼ਮ ਹੈ, ਉਸ ਪਰਮਾਤਮਾ ਨੂੰ ਫੀਲ ਕਰਨ ਵਾਸਤੇ ਬੜੀ ਬਰੀਕ ਸੁਰਤ ਚਾਹੀਦੀ ਹੈ ਜੀ। ਜਿਹੜਾ ਬੰਦਾ ਆਪਣਾ ਢਿੱਡ ਨਹੀਂ ਫੀਲ ਕਰਦਾ, ਕੀ ਖਾਈ ਜਾਂਦਾ ਕੁਝ ਪਤਾ ਹੀ ਨਹੀਂ ਲੱਗਦਾ, ਉਹ ਰੱਬ ਨੂੰ ਕੀ ਫੀਲ ਕਰ ਲਊ? ਪਰਮਾਤਮਾ ਤੱਕ ਉਹਦੀ ਸੁਰਤ ਕਿਵੇਂ ਚਲੀ ਜਾਏਗੀ? ਐਡਾ ਵੱਡਾ ਮਾਲਕ ਉਹਨੂੰ ਕਿੱਥੋਂ ਫੀਲ ਹੋ ਜਾਏਗਾ? ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮ ਹੈ ਹਾਰਿਓ, ਦੀਨ ਵਿਸਾਰਿਓ ਰੇ ਦੀਵਾਨੇ। ਤੂੰ ਧਰਮ ਛੱਡ ਦਿੱਤਾ, ਢਿੱਡ ਭਰ ਕੇ ਪਸ਼ੂ ਵਾਂਗੂ ਸੌਂ ਗਿਆ। ਕਹਿੰਦੇ ਪਸ਼ੂ ਢਿੱਡ ਭਰ ਕੇ ਸੌਂਦਾ ਹੈ, ਬੰਦਾ ਢਿੱਡ ਭਰ ਕੇ ਨਹੀਂ ਸੌਂਦਾ। ਨੋਟ ਕਰ ਲਿਓ, ਬੰਦਾ ਢਿੱਡ ਭਰ ਕੇ ਨਹੀਂ ਸੌਣਾ ਚਾਹੀਦਾ, ਪਸ਼ੂ ਢਿੱਡ ਭਰ ਕੇ ਸੌਂਦਾ ਹੈ। ਜੇ ਜਦੋਂ ਵੀ ਪ੍ਰਸ਼ਾਦਾ ਛਕੋ, ਇੱਕ ਰੋਟੀ ਦੀ ਭੁੱਖ ਰੱਖ ਕੇ ਸੌਵੋ। ਜਿੰਨੀ ਭੁੱਖ ਹੋਵੇ ਅੱਧਾ ਹੀ ਛਕਿਆ ਕਰੋ। ਬਾਕੀ ਚਲੋ ਜਿਹੜੇ ਬੰਦਿਆਂ ਨੇ ਕੰਮ ਕਰਨੇ ਨੇ, ਮਿਹਨਤ ਕਰਨੀ ਹੈ, ਸਾਰਾ ਦਿਨ ਖੇਤਾਂ 'ਚ ਕਹੀ ਚਲਾਉਣੀ ਹੈ, ਉਹਨਾਂ ਦੇ ਸਭ ਖਾਧਾ ਹਜਮ ਹੋ ਜਾਂਦਾ। ਪਰ ਅੱਜ ਕੱਲ ਇੰਨਾ ਫਿਜ਼ੀਕਲੀ ਕੰਮ ਹੈ ਨਹੀਂ, ਬਹੁਤਾ ਕੰਮ ਤੇ ਹੈ ਹੀ ਨਹੀਂ ਅੱਜ। ਓਨਾ ਕੁ ਛਕ ਲਓ ਜਿੰਨਾ ਕੁ ਲੋੜ ਹੈ, ਉਦੋਂ ਵੀ ਘੱਟ ਛਕੋ, ਭੁੱਖ ਤੋਂ ਘੱਟ ਛਕੋ। ਜੇ ਚਾਰ ਦੀ ਭੁੱਖ ਹੋਵੇ, ਤਿੰਨ ਹੀ ਛਕਿਆ ਕਰੋ, ਦੋ ਹੀ ਪ੍ਰਸ਼ਾਦੇ ਛਕਿਆ ਕਰੋ। ਬਸ ਓਨਾ ਕੁ ਹਲਕਾ ਭੋਜਨ ਰੱਖੋ, ਫਿਰ ਕਾਇਮ ਰਵਾਂਗੇ। ਤੇ ਇਦਾਂ ਦੇ ਟੇਵੇ ਲਾਉਣ ਵਾਲੇ ਤੁਸੀਂ ਵੇਖੋ ਬੈਠੇ ਆ ਬਸ, ਬੜੇ ਆ ਜੀ ਇਦਾਂ ਦੇ। ਤੇ ਹੱਥ ਵੇਖਦੇ ਆ, ਤੇ ਮੈਂ ਤੁਹਾਨੂੰ ਅੱਗੇ ਵੀ ਇੱਕ ਵਾਰ ਹੱਸਦਾ ਸੀ ਨਾ ਵੀ ਹੱਥ ਵੇਖਦੇ ਆ, ਪਰ ਹੱਥ ਤੇ ਬਾਂਦਰ ਦਾ ਵੀ ਸੇਮ ਹੀ ਹੁੰਦਾ, ਕਦੇ ਬਾਂਦਰ ਦਾ ਹੱਥ ਕਿਉਂ ਨਹੀਂ ਵੇਖਦੇ? ਸਾਡੇ ਇੱਥੇ ਬਾਂਦਰ ਰੱਖੇ ਨੇ, ਤੁਸੀਂ ਉਹਨਾਂ ਦਾ ਇਦਾਂ ਹੱਥ ਵੇਖੋ ਨਾ, ਲਕੀਰਾਂ ਸੇਮ ਬੰਦੇ ਵਰਗੀਆਂ ਹੁੰਦੀਆਂ ਬਾਂਦਰ ਦੇ। ਬੰਦੇ ਵਰਗੀਆਂ ਲਕੀਰਾਂ ਬਾਂਦਰ ਦੇ ਹੁੰਦੀਆਂ। ਬਾਂਦਰ ਦੇ ਹੱਥ ਕਿਉਂ ਨਹੀਂ ਵੇਖਦੇ? ਕਿਉਂਕਿ ਬਾਂਦਰ ਦੇ ਜੇਬ ਨਹੀਂ ਹੁੰਦੀ। ਤੇਰੇ ਜੇਬ ਹੈ, ਫਿਰ ਇਹਦਾ ਮਤਲਬ ਤੇਰਾ ਹੱਥ ਨਹੀਂ ਵੇਖਦਾ, ਉਹ ਕੀ ਵੇਖਦਾ? ਤੇਰੀ ਜੇਬ ਵੇਖਦਾ। ਬੜੇ ਵਿਗੜੇ ਬੰਦੇ। ਇੱਥੇ ਸਾਡੇ ਕੋਲ ਆ ਗਿਆ ਸੀ ਇੱਕ, ਪੰਡਤ ਸੀ, ਉਹਨੇ ਇਦਾਂ ਤਿਲਕ ਲਾਇਆ, ਮੈਨੂੰ ਕਹਿੰਦਾ ਮੈਂ ਸਪੈਸ਼ਲ ਮਿਲਣਾ। ਮੈਂ ਕਿਹਾ ਫੇਰ ਆ ਜਾਓ ਕਿਸੇ ਦਿਨ। ਫੇਰ ਆ ਗਿਆ, ਸੱਚੀ ਆ ਗਿਆ ਥੋੜੇ ਦਿਨਾਂ ਬਾਅਦ। ਤੇ ਤੁਹਾਨੂੰ ਦੱਸਿਆ ਸੀ ਮੈਂ ਜਦੋਂ ਅਟੈਕ ਹੋਇਆ ਸੀ ਪਿਛਲੇ ਸਾਲ, ਉਦੋਂ ਦੀ ਹੋਈ ਗੱਲ ਹੈ। ਤੇ ਮੈਨੂੰ ਆ ਕੇ ਕਹਿੰਦਾ ਜੀ ਮੈਂ ਵੇਖਿਆ, ਮੈਂ ਬਹੁਤ ਦੁਖੀ ਆ। ਸੱਚੀ ਮੈਨੂੰ ਕਹਿੰਦਾ, ਮੈਂ ਨਾ ਭੈੜਾ ਜਿਹਾ ਮੂੰਹ ਬਣਾ ਕੇ ਆ ਗਿਆ, ਕਹਿੰਦਾ ਦੁਖੀ ਆ ਮੈਂ। ਮੈਂ ਕਿਹਾ ਕੀ ਹੋ ਗਿਆ ਪੰਡਤ ਜੀ, ਪਹਿਲੀ ਵਾਰੀ ਮਿਲਿਆ। ਕਹਿੰਦਾ ਜੀ ਤੁਹਾਡੇ ਤੇ ਅਟੈਕ ਫੇਰ ਹੋਣਾ ਹੈ। ਮੈਂ ਕਿਹਾ ਫੇਰ? ਕਹਿੰਦਾ ਘਰ ਬਹਿ ਕੇ ਜਾਪ ਕਰਨਾ ਇੱਕ ਸਾਲ ਵਾਸਤੇ। ਮੈਂ ਕਿਹਾ ਫੇਰ? ਕਹਿੰਦਾ ਟੱਬਰ ਦਾ ਖਰਚਾ ਦੇ ਦਿਓ। ਆਖੋ ਸਤਨਾਮ। ਮੈਂ ਕਿਹਾ ਜਦੋਂ ਚਲੋ 10 ਮਿੰਟ ਲਾਏ, ਕਹਿੰਦਾ ਜੀ ਉਹਨੇ ਮੇਰੇ ਕੋਲ 3-4 ਬਾਬਿਆਂ ਦੇ ਨਾਂ ਲਏ, ਮੈਂ ਸਟੇਜ ਤੇ ਨਹੀਂ ਦੱਸ ਸਕਦਾ। ਕਹਿੰਦੇ ਉਹ ਬਾਬਾ ਵੀ ਮੇਰੇ ਕੋਲ ਆਉਂਦਾ ਹੈ, ਉਹ ਬਾਬੇ ਦੇ ਮੈਂ ਜਾਪ ਕੀਤੇ, ਫਲਾਣੇ ਬਾਬੇ ਦੇ ਮੈਂ ਜਾਪ ਕੀਤੇ, ਫਲਾਣੇ ਬਾਬਾ ਵੀ ਮੇਰੇ ਤੋਂ ਜਾਪ ਕਰਾਉਂਦਾ ਹੈ। ਮੈਂ ਕਿਹਾ ਮੈਂ ਵੀ ਕਰਾ ਲੈਂਦਾ ਜੇ 5-4 ਸਾਲ ਪਹਿਲਾਂ ਤੂੰ ਮੈਨੂੰ ਮਿਲਦਾ, ਮੈਂ ਜਦੋਂ ਬਾਬਾ ਹੀ ਸੀ। ਮੈਂ ਕਿਹਾ ਹੁਣ ਜਦੋਂ ਤੂੰ ਗੱਲ ਕਰਦਾ ਨਾ ਮੇਰੇ ਨਾਲ, ਇਹ ਚੇਤਾ ਰੱਖ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪ੍ਰਚਾਰ ਕਰਦਾ। ਤੂੰ ਬਾਬਿਆਂ ਨੂੰ ਠੱਗ ਸਕਦਾ ਹੋਏਗਾ, ਤੂੰ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਨੂੰ ਨਹੀਂ ਠੱਗ ਸਕਦਾ।
ਸਤਿ ਸ੍ਰੀ ਅਕਾਲ।
ਬਸ ਫਿਰ ਮੈਂ ਲਗਾਤਾਰ ਅੱਧਾ ਘੰਟਾ ਘੱਟ ਤੋਂ ਘੱਟ ਮੈਂ ਬੋਲੀ ਗਿਆ, ਚੁੱਪ ਕਰਕੇ ਹਾਂਜੀ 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 ਕਰਕੇ ਹੋ ਗਿਆ। ਉਹਨੂੰ ਤੇ ਇਸ ਵੀ 50,000 ਰੁਪਈਆ ਇਹਨਾਂ ਨੇ ਹੁਣੇ ਹੀ ਦੇ ਦੇਣਾ ਬਸ, ਵੀ ਮੇਰੇ ਲਈ ਜਾਪ ਕਰੀ ਚੱਲ, ਮੇਰੇ ਲਈ ਤੂੰ ਏਦਾਂ ਕਰੀ ਚੱਲ। ਸੋ ਇਸ ਕਰਕੇ ਭਾਈ ਇਦਾਂ ਦੇ ਲੋਕ ਜਿਹੜੇ ਆ ਬੁੱਧੂ ਉਹਨਾਂ ਨੂੰ ਹੀ ਬਣਾਉਂਦੇ ਆ। ਜਦੋਂ ਅਸੀਂ ਸੱਚਾ ਗਿਆਨ ਪ੍ਰਾਪਤ ਨਹੀਂ ਕਰਦੇ, ਫਿਰ ਸਾਨੂੰ ਮੂਰਖ ਬਣਾਉਣ ਵਾਲੇ ਬੜੇ ਆ ਜਾਣਗੇ ਜੀ, ਬੜੇ ਟੋਲੇ ਤੁਰੇ ਫਿਰਦੇ ਆ ਜੀ ਬੁੱਧੂ ਬਣਾਉਣ ਵਾਲੇ। ਪੰਜਾਬ ਦੇ ਵੀਰਾਂ ਭਰਾਵਾਂ ਨੂੰ ਬੇਨਤੀ ਹੈ, ਗੁਰਬਾਣੀ ਪੜ੍ਹ ਲਓ ਬਸ, ਗੁਰਬਾਣੀ ਦਾ ਗਿਆਨ ਪ੍ਰਾਪਤ ਕਰ ਲਓ। ਜਦੋਂ ਫਿਰ ਆਪਾਂ ਇਦਾਂ ਪੜ੍ਹ ਲੈਣਾ, ਸਾਹਾ ਗਣਹਿ ਨ ਕਰਹਿ ਵਿਚਾਰ, ਸਾਹੇ ਉੱਪਰ ਏਕ ਓੰਕਾਰ। ਜਦੋਂ ਇਹਨਾਂ ਸ਼ਬਦਾਂ ਨੂੰ ਪੜ੍ਹਨਾ, ਝੂਠ ਨਾ ਬੋਲ ਪਾਂਡੇ ਸੱਚ ਕਹੀਏ। ਜਦੋਂ ਫਿਰ ਸਭ ਸਹਿ ਉੱਪਰ ਗੁਰ ਸ਼ਬਦ ਵਿਚਾਰ। ਜਦੋਂ ਇਹ ਬਚਨ ਆਪਾਂ ਇਦਾਂ ਪੜਾਂਗੇ, ਫਿਰ ਕਿਵੇਂ ਕੋਈ ਬੁੱਧੂ ਬਣਾ ਜਾਏਗਾ ਸਾਨੂੰ? ਕਿਸੇ ਦੀ ਕੀ ਔਕਾਤ ਹੈ ਬੰਦਾ ਸਾਡੇ ਸਾਹਮਣੇ ਗੱਲ ਕਰ ਜਾਏ, ਕਿਵੇਂ ਮੂਰਖ ਬਣਾ ਜਾਏਗਾ ਸਾਨੂੰ? ਅੱਜ ਹਰੇਕ ਹੀ ਸਾਨੂੰ ਬੁੱਧੂ ਬਣਾ ਜਾਂਦਾ, ਹਰੇਕ ਹੀ ਮਾੜਾ ਜਿਹਾ ਸਾਡੇ ਤੇਰੇ ਘਰ ਭੂਤ ਵੜਿਆ, ਤੇਰੇ ਘਰ ਪ੍ਰੇਤ ਵੜਿਆ, ਤੇਰੇ ਘਰ ਐ ਹੋ ਗਿਆ, ਆਪਾਂ ਡਰ ਜਾਂਦੇ ਆ। ਤਾਂ ਕਰਕੇ ਭਾਈ ਆਪ ਗੁਰਬਾਣੀ ਪੜ੍ਹਨ ਦਾ ਸੁਭਾਅ ਬਣਾਓ, ਸਤਿਗੁਰ ਦੇ ਅੱਗੇ ਕੰਪਲੀਟ ਸਰੈਂਡਰ ਕਰ ਦਿਓ, ਆਪਣਾ ਆਪ ਭੇਂਟ ਕਰ ਦਿਓ, ਫੇਰ ਅਸਲ 'ਚ ਗੱਲ ਬਣਨੀ ਹੈ। ਮਨ ਵੇਚੈ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਲੋ ਪੜੋ।
ਕਾਰਜ
ਇਹ ਮਨ ਨੂੰ ਵੇਚਣਾ ਪੈਣਾ ਹੈ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹਿ। ਲੋ ਸੁਣੋ,
ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ।
ਵਾਹ ਵਾਹ। ਜੋ ਗੁਰੂ ਜੀ ਆਗਿਆ ਕਰਦੇ ਨੇ ਉਹਨੂੰ ਸਹਿ ਜਿਆ ਕਰ ਭਾਈ।